ਸਪੈਸ਼ਲ।
ਤੇਰੇ ਮਾਰਾ।
ਆਹੋ, ਐਵੇਂ ਆਹ ਨੀ ਗੱਲਾਂ ਚੰਗੀਆਂ। ਕੋਈ ਨਾ, ਵਾਰੀ ਮੇਰੀ ਵੀ ਹੋਣੀ ਕਿਸੇ ਦਿਨ। ਨਹੀਂ ਤੂੰ ਸਟਾਲਾਂ ਵਾਲੀ ਉੱਥੇ ਸੰਤਰੇ ਚੱਕੀ ਜਾਂਦੀ ਵਿਆਹ ਤੇ ਜਾ ਕੇ। ਪਹਿਲਾਂ ਦੱਸੀ ਮੈਨੂੰ, ਜਮਾਂ ਸਟਾਲਾਂ ਵਾਲੀ ਲੱਗਦੀ ਪਈ ਆ।
ਪਾਉ ਨਾ ਦੇ।
ਮੈਂ ਜੀ ਕਹਿੰਦਾ ਮੈਂ ਫੜ ਕੇ ਗੁੱਤੋਂ ਤੇ ਫੜ ਕੇ ਘੁਮਾਈ ਜਾਵਾਂ ਤੈਨੂੰ, ਜਿਵੇਂ ਬਿੱਲੀ ਨਹੀਂ ਘੁਮਾਈ ਦੀ ਹੁੰਦੀ ਜਿਵੇਂ।
ਮੇਰਾ ਜੂੜਾ ਕੀਤਾ ਹੋਇਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਵਿਆਹ ਫਿਰ ਕਿਵੇਂ ਸਾਰੇ ਇੰਜੋਏ ਕੀਤਾ ਤੇ ਕਮੈਂਟ ਕਰਕੇ ਦੱਸੋ ਵਲੌਗ ਆਪਣੇ ਕਿਵੇਂ ਲੱਗਦੇ ਆ। ਸੋ ਅੱਜ ਫੇਰ ਵਿਆਹ ਹੀ ਆ। ਵਿਆਹ ਕਾਹਦਾ, ਜੱਸੀ ਨੇ ਤਿਆਰ ਕਰਾਤਾ ਵਾ। ਜੱਸੀ ਨੇ ਵਿਆਹ ਜਾਣਾ, ਵਿਆਹ ਜਾਣਾ, ਜੋ ਰੌਲਾ ਪਾਇਆ ਜੱਸੀ ਨੇ ਵਿਆਹ ਜਾਣ ਦਾ। ਤੇ ਮੈਨੂੰ ਮੈਂ ਕਿਹਾ ਮੇਰੇ ਤੋਂ ਨਾ ਘਰੇ ਗੱਡੀ ਹੈ, ਕੋਈ ਘਰੇ ਸਾਧਨ ਹੈ ਨਹੀਂਗਾ, ਸਾਰੇ ਬਿਜੀ ਆ, ਗਵਾਂਢੀਆਂ ਨੇ ਗੱਡੀਆਂ ਬਿਜੀ ਆ। ਕਹਿੰਦੀ ਮੈਂ ਪਹਿਲਾਂ ਕਹਿੰਦੀ ਲੈ ਜਾਣੀ, ਆਣ ਕੇ ਤਿਆਰ ਹੋਇਆ। ਹਜੇ ਮੈਂ ਪਹਿਲਾਂ ਵਾ ਕੋਟ ਪੈਂਟ ਪਾਉਣ ਲੱਗਾ, ਮੈਂ ਕੋਟ ਪੈਂਟ ਕੀ ਪਾਉਣਾ ਵਾ, ਮਾੜੇ ਮੋਟੇ ਪੈਂਟ ਸ਼ਰਟ ਹੀ ਪਾ ਲਏ, ਕੋਟ ਪੈਂਟ ਪਾ ਪਾ ਕੇ ਪਏ ਆ। ਤੇ ਜਿਉਂ ਤਿਆਰ ਕਰਾ ਕੇ ਭਾਇਆ, ਹਜੇ ਤੱਕ ਨਹੀਂ ਆਈਗੀ। ਬਹੁਤ ਮਾੜੀ ਗੱਲ ਕੀਤੀ ਹੋਈ ਮੈਂ ਤਾਂ, ਖਾ ਪਰ ਖੱਚ ਨਾ ਵੱਜ ਕੇ ਤੇ ਮੈਂ ਤਿਆਰ ਹੋ ਕੇ ਬੈਠਾ ਰਹਿ ਜਾਂ ਕਿਤੇ, ਤੇ ਜੇ ਨਾ ਆਈ ਤੇ ਰੌਲਾ ਪੈ ਜਾਣਾ ਵਾ, ਆਪਾਂ ਸਹੁੰ ਲੱਗੇ। ਤੇ ਬਾਕੀ ਵੇਖੋ ਆਉਂਦੀ ਨਹੀਂ ਆਉਂਦੀ, ਤੇ ਜੁੜੇ ਰਹੋ ਵਲੌਗ ਦੇ ਨਾਲ। ਤੂੰ ਚੁੰਨੀ ਲੈ ਲੈ। ਤੇਰੇ ਹਿਸਾਬ ਨਾਲ ਕਿਵੇਂ ਬੇਬੇ, ਆਜੂ ਕਿ ਨਹੀਂ ਆਊਗੀ ਜੱਸੀ?
ਕੀ? ਵੇਖੋ, ਕਈ ਵਾਰ ਤਾਂ ਆ ਵੀ ਜਾਂਦੀ ਹੁੰਦੀ, ਕਈ ਵਾਰ ਫੌੜ ਵੀ ਮਾਰ ਜਾਂਦੀ ਹੁੰਦੀ ਆ।
ਫਰਾਡ ਮਾਰ ਗਈ ਨਾ ਐਰਕੀ।
ਹਾਂ, ਵੇਖੋ ਹੁਣ ਬਾਹਰੋਂ ਆਈ ਆ, ਬਾਹਰ ਤੇ ਥੋੜਾ ਬਹੁਤਾ ਉਹਨੂੰ ਪਾਣੀ ਲੱਗ ਗਿਆ ਨਾ।
ਹਾਂ, ਬਾਹਰ ਦਾ ਪਾਣੀ ਲੱਗ ਗਿਆ ਉਹਨੂੰ ਜੱਸੀ ਨੂੰ।
ਹਾਂ, ਲੱਸੀ ਨੂੰ।
ਜੱਸੀ ਮੈਨੂੰ ਵੀ ਕਹੀ ਜਾਂਦੀ, ਆਂਟੀ ਤਿਆਰ ਹੋ ਜਾ।
ਹੈ।
ਮੈਂ ਜੱਸੀ ਮੈਨੂੰ ਆਂਦੀ ਤਿਆਰ ਹੋ ਜਾ।
ਪਹਿਲਾਂ ਤਾਂ ਜਾਣ ਲੱਗਿਆ ਨੀ ਦੱਸਿਆ ਹਨਾ।
ਮੈਂ ਕਿੱਥੇ ਹੈ ਲੁਧਿਆਣੇ ਤੂੰ ਤਾਂ ਸਨੋਵਰ। ਮੈਂ ਕਿਹਾ ਤੁਸੀਂ ਮੁੜੋ ਨਾ, ਆਏ ਮੁੜਾਉ। ਫਿਰ ਮੈਂ ਕਿਹਾ ਮੰਨਾ ਮੈਂ ਤਿਆਰ ਤੂੰ ਹੋ ਕੇ ਆ ਗਈ ਉਹੀ।
ਹਜੇ ਤਾਂ ਮੈਨੂੰ ਨੀ ਲੈ ਕੇ ਗਈ।
ਮੈਂ ਕਿਹਾ ਤਾਂ ਸਨੋਵਰ ਤਿਆਰ ਕਰਕੇ ਬੈਠੀ, ਆਂਦੀ ਆ ਜਾਓ ਸਾਈਕਲ ਤੇ ਆ ਜਾ, ਕਿਤੇ ਆਂਦੀ ਮੋਟਰਸਾਈਕਲ ਤੇ ਆ ਜਾ। ਮੈਂ ਕਿਹਾ ਰਹਿਣ ਦੇ, ਮੈਂ ਤਿਆਰ ਹੋ ਕੇ ਤੇ ਇੰਦਰ ਤੁਰੇ ਗਈ, ਬੇਇੱਜ਼ਤੀ ਕਰਾਵਾਂ ਬੈਠੀ।
ਮੈਂ ਘਰੇ ਕੋਈ ਹੈ ਨਹੀਂ, ਆਪੇ ਲੈ ਕੇ ਜਾਣਗੇ।
ਆਏ ਤਾਂ ਲਿਸ਼ਕ ਪੁਸ਼ਕ ਕੇ ਫੋਨ ਫਾਨ ਫੜ ਉਹ ਪਰਸ ਫੜ ਕੇ ਬੈਠੀ ਆ।
ਵਿਆਹ ਵਿਖਾਉਣਾ ਤਾਂ ਫਿਰ ਲੈ ਕੇ ਵੀ ਜਾ।
ਹਜੇ ਤਾਂ ਮੈਂ ਕੋਟ ਪੈਂਟ ਨਹੀਂ ਪਾਇਆ ਹੈਗਾ, ਜਮਾ ਮੈਂ ਇੱਕ ਪੈਂਟ ਸ਼ਰਟ ਹੀ ਪਾ ਲਈ।
ਉਹ ਭਰਾਵਾ ਮੈਂ ਵੀ ਤਿਆਰ ਹੋਈ ਤਦੀ, ਮੈਨੂੰ ਪਤਾ ਹੈ।
ਤੂੰ ਤਾਂ ਨਾ ਹੀ ਹੋ ਤੇ ਮੇਰਾ ਚੱਲ ਜੀ, ਮੈਂ ਤਾਂ ਹੋਰ ਕਿਤੇ ਚੱਲ ਜੂੰਗਾ।
ਕਿਉਂ, ਮੈਂ ਵੀ ਸ਼ਹਿਰ ਚੱਲ ਜੂ, ਗੇੜਾ ਕੱਢ ਆਊਂ ਤੇਰੇ ਨਾਲ, ਜਾ ਨਹੀਂ ਸਕਦੀ?
ਤੇ ਲਓ, ਜੇ ਨਾ ਆਈ ਨਾ ਸਮਝ, ਮੁੰਡਾ ਹੁੰਦਾ ਮੈਂ ਫੜ ਕੇ ਲੱਫੜ ਮਾਰਨੇ ਉਹਦੇ, ਇਹਨੂੰ ਕੋਈ ਕਹਿਣ ਜੋਗਾ ਵੀ ਨਹੀਂਗਾ। ਜੇ ਨਾ ਆਈ, ਐਡੀ ਖਿੱਚ ਚੜਾਈ ਜਾਂਦੀ ਮੈਨੂੰ।
ਹਾਂ, ਇਹ ਤਾਂ ਹੈਗਾ ਹੀ ਆ। ਤੇ ਕਦੋਂ ਦੀ ਪਤਾ ਕਿੰਨੇ ਵਜੇ ਫੋਨ ਆਇਆ ਸੀ? ਆਂਦੀ ਤਿਆਰ ਹੋ ਜਾ।
ਰਾਤ 8 ਵਜੇ ਤਿਆਰ ਹੋਈ।
ਉਹ ਭਾਵੇਂ ਵਿਆਹ ਵੇਂਹਦੀ ਹੋਵੇ ਮੌਜ ਨਾਲ ਬੈਠੀ।
8। ਨਹੀਂ, ਉਹ ਤਾਂ ਆਪ ਨੀ ਤਿਆਰ ਹੋਈਆਂ ਨਾ ਉਹਦੀ ਮੰਮੀ ਨਾਲ।
ਉਹਦਾ ਘਰੇ ਬੈਠ ਤਿਆਰ ਹੀ ਨਹੀਂ ਹੋਈ। ਇੱਕ ਕੁੜੀ ਯਾਰ ਮੇਕਅਪ ਕਰਨ ਲੱਲੇ ਭਾਵੇਂ ਥੋੜੇ ਲਾਉਣੇ, ਆਈ ਲਾਈਨਰ ਸ਼ਾਈ ਲਾਈਨਰ।
ਮੈਨੂੰ ਅੱਗੋਂ ਆਂਦਾ ਤਿਆਰ ਹੋਈ ਜਾਂਦੀ, ਪਰ ਮੈਂ ਕਿਹਾ ਤੂੰ ਨੀ ਬੁੜੀਆਂ, ਤੂੰ ਬੁੜੀਆਂ ਵਾਲਾ ਹਾਲ ਤਾਂ ਤੇਰਾ ਹੋਇਆ ਪਿਆ ਤੇ ਉਹ ਤਦ ਕੁੜੀ ਆ।
ਲੈ ਵੇਖੀ, ਮੇਰੇ ਆ ਦੁਆਲੇ ਹੋ ਜਾਓ ਹੁਣ।
ਤੂੰ ਕਦੋਂ ਦਾ ਲੱਗਾ ਤਿਆਰ ਹੋਣਾ?
ਸਤਿ ਸ੍ਰੀ ਅਕਾਲ ਜੀ।
ਤਿਆਰ ਹੋਣ ਲੱਗਾ ਬਹੁਤ ਟਾਈਮ ਲਾਉਂਦਾ ਏ।
ਤਿਆਰ ਬੀਬੀ ਐਂ ਟਾਈਮ ਲੱਗਦਾ।
3 ਘੰਟੇ ਤਾਂ ਇਹ ਤਿਆਰ ਹੋਣ ਤੇ ਲਾ ਦਿੰਦਾ ਟਾਈਮ ਉਹਦੇ ਜਿੰਨਾ ਇਹ ਲਾਉਂਦਾ।
ਪਹਿਲਾਂ ਕਦੇ ਪੱਗ ਨੂੰ ਲੱਭ ਕੇ ਕਦੇ ਸਹੀ ਬੰਨਣੀ, ਕਿ ਮੈਚ ਨਹੀਂ ਹੁੰਦੀ, ਕੰਟਰਾਸਟ ਹੁੰਦਾ।
ਹਾਂ,
ਕਦੇ ਜੈਕਟ ਰਹਿ ਜਾਂਦੀ, ਕਦੇ ਬੂਟ ਰਹਿ ਜਾਂਦੇ ਆ। ਬੂਟ ਵੀ ਮਹਾ ਧੋਤੇ,
ਤੇ ਤੂੰ ਬੂਟ ਜ਼ਰੂਰੀ ਕਰਦਾ ਇਹ ਤਾਂ ਕੰਟਰਾਸਟ, ਫਿਰ ਬੂਟ ਵੀ ਨਹੀਂ ਹੋਏ ਤੇਰੇ।
ਉਹ ਇਹਨਾਂ ਧੋਤੇ ਸੀ ਬੂਟ ਇਹ ਪਾਲੇ ਤਾਂ ਕਰਕੇ।
ਨਹੀਂ, ਕੰਟਰਾਸਟ ਹੀ ਆ ਸ਼ਰਟ ਦੇ ਨਾਲ, ਗਾੜੀ ਫਿੱਕੀ ਮਾੜੀ ਮੋਟਾ ਚੱਲ ਜਾਂਦੀ ਆ,
ਚੱਲ ਜਾਂਦੀ ਆ।
ਚੱਲ ਗਿਆ, ਵਧੀਆ ਚੱਲ ਗਿਆ।
ਚੱਲ ਜਾਂਦੀ।
ਲਓ ਜੀ, ਡਿੱਕੀ ਜਾਂਦੇ, ਆ ਗਈ ਠੀਕ ਆ, ਨਹੀਂ ਤਾਂ ਆਪਾਂ ਤਾਂ ਕਿਸੇ ਪਾਸੇ ਨਿਕਲ ਜਾਣਾ।
ਚੱਲ ਜਾਣਾ ਤੇਰਾ ਤਾਂ ਤਿਆਰ ਹੀ ਆ ਬਾਹਰ ਗੱਡੀ, ਪੈਸਿਆਂ ਦਾ ਤਾਂ ਕਰ।
ਪੈਸਿਆਂ ਦਾ ਕੀ ਕਰ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਤੇ ਚੱਲ ਨਾਲੇ ਦਾ ਸ਼ਹਿਰ ਚੱਲੀਏ ਮੰਮੀ, ਸ਼ਾਪਿੰਗ ਕਰੀਏ।
ਸ਼ਾਪਿੰਗ ਕਰਨੀ, ਸ਼ਾਪਿੰਗ ਆ ਲੈ।
ਹਾਂ,
ਜੱਸੀ ਨੇ ਮੇਰਾ ਤਿਆਰ ਕਰਕੇ ਭਾਦਾ, ਅਜੇ ਤੱਕ ਨਹੀਂ ਆਈਗੀ।
ਆਪਾਂ ਕਿਹੜਾ ਤਿਆਰ ਹੋਏ ਵੀ ਮੇਰੀ ਬੇਇੱਜ਼ਤੀ ਹੋ, ਬੇਇੱਜ਼ਤੀ ਤਾਂ ਤੇਰੀ ਹੋਣੀ।
ਮੈਂ ਤਿਆਰ ਹੋ ਗਿਆ ਨਾ, ਹਜੇ ਕੋਟ ਪੈਂਟ ਨਹੀਂ ਪਾਇਆ।
ਮੈਂ ਨਹੀਂ ਨਾ ਹੋਈ ਤਾਂ ਤੇ ਮੇਰੀ ਤਾਂ ਬੇਇੱਜ਼ਤੀ ਨਹੀਂ।
ਹਜੇ ਮੰਮੀ ਨੂੰ ਕਹਿੰਦੀ ਤਿਆਰ ਹੋ ਜਾ।
ਮੈਂ ਨਹੀਂ ਹੁੰਦੀ ਤਿਆਰ, ਮੈਨੂੰ ਪਤਾ ਇਹੋ ਜਿਹੇ ਬੰਦਿਆਂ ਤੇ ਲਾਰਿਆਂ 'ਚ ਨਹੀਂ ਹੋਣਾ ਚਾਹੀਦਾ ਜਿਹੜੇ ਝੂਠ ਬੋਲਦੇ ਹੋਣ।
ਜੱਸੀਏ ਸੁਣ ਲਾ, ਜੱਸ ਕੌਰੇ।
ਜੱਸੀ ਨੇ ਝੂਠ ਬੋਲਿਆ ਤਾਂ ਦੀ ਨਹੀਂ ਮੈਂ ਜਾਂਦੀ।
ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਗੁਰਮੀਤ ਕੌਰ ਜੀ, ਤੁਸੀਂ ਕੀ ਲੱਭੀ ਜਾਂਦੇ ਆ?
ਯਾਰ ਕੁਛ ਨੀ ਲੱਭਦੀ।
ਤੁਹਾਡਾ ਕੀ ਗਵਾ ਚੁੱਕਾ?
ਕੁਛ ਨੀ ਗਵਾਚਾ ਲੱਭ।
ਤੁਹਾਡਾ ਕੋਈ ਨਾ ਕੋਈ ਵਾਚਾ ਨਹੀਂ ਤਾਂ
ਹੋਰ ਕੋਈ ਨਾ ਕੋਈ ਚੀਜ਼ ਚੂਜ਼ ਆ ਕੇ ਉੱਥੇ ਚੁੱਕ ਕੇ ਉੱਥੇ ਰੱਖ ਲਈ, ਉੱਥੇ ਚੁੱਕ ਕੇ ਉੱਥੇ ਰੱਖ ਲਈ।
ਹੱਥ ਰੱਖ ਕੇ ਸਿੱਧੀ ਗੱਲ ਕਿ ਟਿਕਦੇ ਨਹੀਂਗੇ ਫ੍ਰੀ ਵਾਲੇ ਹੱਥ ਦਾ ਬੀਬੀਆਂ ਦੇ।
ਨਾ ਵਿਹਲੀ ਵਿਹਲੀ ਨੂੰ ਬਹਿ ਸਕਦੀ।
ਨਹੀਂ ਬਹਿ ਸਕਦੀ ਨਾ ਤੈਨੂੰ ਫਿਰ ਕੈਨੇਡਾ ਭੇਜੀ ਆ ਨਾ।
ਨਾ। ਨਾ, ਕੈਨੇਡਾ ਭੇਜ ਦੇ, ਮੈਂ ਤਾਂ ਵਾਧੂ ਬੇਰ ਤੋੜ ਲੂੰਗੀ।
ਵੇਖ ਤੂੰ ਲੈ, ਤੂੰ ਐਸ਼ ਕਰ, ਨਜ਼ਾਰੇ ਲੈ।
ਹੋਰ।
ਹੁਣ ਵੇਟ ਤੋਂ ਦਾ ਤੇਰਾ ਟਾਈਮ ਆਇਆ 10
ਕੋਈ ਨੀ, ਉਹ ਐਸ਼ ਵੀ ਕਰ ਲਾਂਗੇ ਤੇ ਫੇਰ ਵੀ 8 ਘੰਟੇ ਕੰਮ ਵੀ ਕਰਿਆ ਕਰਾਂਗੇ।
8 ਘੰਟੇ ਲੈ, ਬੀਬੀ ਨੂੰ ਪਤਾ ਸਾਰਾ। ਲੈ ਕੋਈ ਕੰਮ ਕੁਮ ਨਹੀਂ ਕਰਨਾ, ਨਜ਼ਾਰੇ ਬੀਬੀ ਨਜ਼ਾਰੇ ਲੈ, ਜਿਹੜੇ ਨਜ਼ਾਰੇ ਇਹ ਟਾਈਮ ਨਜ਼ਾਰੇ ਆ ਤੇਰਾ।
ਹੋਰ। ਹਾਂ।
ਹੁਣ ਤੈਨੂੰ ਨਜ਼ਾਰੇ ਦਵਾਉਣੇ ਤੈਨੂੰ ਹੁਣ।
ਚੰਗਾ ਚੰਗਾ ਪੁੱਤ।
ਜ਼ਿੰਦਗੀ ਜੀ ਜ਼ਿੰਦਗੀ।
ਜ਼ਿੰਦਗੀ ਜੀਵਾਂਗੇ ਪੁੱਤਰਾ, ਬਾਹਰ ਜਾਊ ਤੇ ਫਿਰ ਲੈ ਕੇ ਜਾਊ।
ਵਾ ਬਾਹਰ ਬਾਹਰ ਨਹੀਂ ਜਾਣਾ ਤੂੰ, ਤੈਨੂੰ ਇੱਥੇ ਐਸ਼ ਕਰਾਈ ਜਾਂਦੇ, ਬਾਹਰ ਜਾ ਕੀ ਕਰਨਾ? ਉਹੀ ਗੱਲ। ਸਤਿ ਸ੍ਰੀ ਅਕਾਲ।
ਬਾਹਰ ਵਾਲੇ ਤਾਂ ਆਪ ਭੱਜੇ ਆਉਂਦੇ, ਬਾਹਰ ਵਾਲੇ ਤਾਂ ਆਪ ਬਾਹਰੋਂ ਭੱਜੇ ਆਉਂਦੇ।
ਹੈ ਉਹ ਗੱਲ, ਬਾਹਰ ਵਾਲੇ ਇੱਧਰ ਭੱਜੇ ਆਉਂਦੇ। ਸਤਿ ਸ੍ਰੀ ਅਕਾਲ ਜੀ। ਉਹ ਬੰਦਾ ਟਾਈਮ ਟਾਈਮ ਤੋਂ ਪਹਿਲਾਂ ਕਿੰਨਾ ਹੋਇਆ ਬੰਦਾ ਉਹਦਾ ਤਿਆਰ, ਵਿਆਹ ਵਿਆਹ ਜਾਣਾ, ਵਿਆਹ ਆਹ ਟਾਈਮ ਵਿਆਹ ਜਾਂਦਾ ਵਾ।
ਤੁਰ ਪਾ ਫਿਰ, ਤਾਂ ਹੀ ਤੇ ਕਹੀ ਜਾਨੀ ਆ।
ਹਾਂ, ਤੁਰ ਪਾ। ਤੂੰ ਉਧਰ ਕੀ ਕਰਦੀ ਹੁਣ? ਨਹਾਤੀ ਆ ਜੇ ਤੂੰ ਉਧਰ ਦੀ।
ਨਹਾ ਕੇ ਆ ਗਈ ਆ, ਕੱਪੜੇ।
ਹੁਣ ਤੂੰ ਮਹੀਨਾ ਜੇ ਮੇਕਅਪ ਲਾਉਣ ਦਾ ਟਾਈਮ ਲਾਉਣਾ ਜਿਹੜਾ ਘੰਟਾ ਇੱਕ।
ਨਹੀਂ, ਮੇਕਅਪ ਇੰਨਾ ਮੇਕਅਪ ਨਹੀਂ ਕਰਨਾ, ਮੇਰਾ ਮੂੰਹ ਸਹੀ ਆ, ਉਦਾਂ ਹੀ ਸਹੀ ਆ।
ਮੂੰਹ ਸਹੀ ਆ ਉਦਾਂ। ਹੁਣ ਮੈਂ ਤਾਂ ਵੇਨਾ ਫਿਰ। ਹਾਂ।
ਤੂੰ ਕਦੋਂ ਦਾ ਵੇਖੀ ਹੀ ਜਾਂਦਾ, ਵੇਖੀ ਜਾਂਦਾ, ਦੱਸ ਦੇ ਜੇ ਆਉਣਾ ਦੱਸ ਦੇ, ਨਹੀਂ ਆਉਣਾ ਤਾਂ ਵੀ ਦੱਸ।
ਉਹ ਯਾਰ ਹੱਥ ਦਾ ਕੋਈ ਹੋਊਗਾ ਤਾਂ ਹੀ ਕਿ ਲੱਭਦੇ ਨਹੀਂ ਪਿਆ ਤੇ ਮੈਂ ਕਿੱਥੋਂ ਆਇਆ? ਮੈਂ ਉੱਡ ਕੇ ਆਇਆ ਦੱਸ।
ਪਿੰਡ 'ਚ ਤੇਰੇ ਹੁਣ 20 ਲਾਸ ਹੋ ਗਿਆ ਵਾ।
ਆ ਹੋ ਗਿਆ ਵਾ ਆਹੋ।
ਕੋਈ ਬੰਦਾ ਤੈਨੂੰ ਛੱਡਣ ਵਾਲਾ ਵੀ ਗਾਲਾਂ ਕੱਢੀਆਂ।
ਨਹੀਂ, ਹੈ ਨੀਗਾ, ਹੈ ਨੀਗਾ। ਲੱਭਦਾ ਚੰਗਾ।
ਮੇਰੀ ਗੱਲ ਸੁਣ, ਜੇ ਤਾਂ ਆਉਣਾ ਦੱਸ ਦੇ, ਨਹੀਂ ਆਉਣਾ ਤਾਂ ਵੀ ਦੱਸ।
ਮੈਂ ਤਿਆਰ ਹੋ ਕੇ ਬੈਠਾ, ਮੈਂ ਤਾਂ ਲੱਫੜ ਨਾ ਖਾਈ ਹੁਣ।
ਤੇ ਤੈਨੂੰ ਕੋਈ ਪਿੰਡ 'ਚ ਛੱਡਣ ਵਾਲਾ ਹੀ ਨਹੀਂ ਤੇਰਾ ਯਾਰੀ
ਉਹ ਯਾਰ ਹੱਦ ਦਾ ਕਿਹਨੂੰ ਲੱਭਾਂ? ਕੋਈ ਹੈ ਹੀ ਨਹੀਂ ਇੱਥੇ, ਕੋਈ ਹੈ ਨਹੀਂ, ਸਾਰੇ ਆਪਦੇ ਕੰਮਾਂ ਕਾਰਾਂ ਬਿਜੀ ਲੱਗੇ ਹੋਏ ਆ। ਤੂੰ ਮੈਨੂੰ ਤਿਆਰ ਕਰਕੇ ਸਵੇਰ ਦਾ ਪਾਇਆ ਹੋਇਆ ਵਾ।
ਸਵੇਰ ਦਾ ਕਿ ਤੈਨੂੰ ਫੋਨ ਤਾਂ ਮੈਂ ਕੀਤਾ ਵੀ ਉੱਠ ਜਾ, ਤਿਆਰ ਹੋ ਜਾ, ਵਿਆਹ ਤੇ ਜਾਣਾ ਆ।
ਤੇ ਤਾਂ ਤੂੰ ਮੈਨੂੰ ਟਾਈਮ ਨਾਲ ਫੋਨ ਕਰ ਦਿੰਦੀ ਫਿਰ।
ਤੈਨੂੰ ਆਪ ਨੂੰ ਨਹੀਂ ਪਤਾ?
ਪਰ ਚੱਲ ਚੰਗਾ।
ਯਾਰ ਅਗਲੇ ਦੇ ਸ਼ਗਨ ਦੇ ਕੇ ਤਾਂ ਆ ਜਾਈਏ, ਮੈਂ ਇੰਨਾ ਕੀ ਜਾਏ ਆਈਏ।
ਚੰਗਾ ਆ ਗਿਆ।
ਆ ਜਾ। ਕਦੋਂ ਉਹਦਾ ਅੱਧਾ ਘੰਟਾ ਪਹਿਲਾਂ ਵੀ ਗਿਆ ਆਂਦਾ ਸੀ ਆ ਗਿਆ।
ਚੰਗਾ ਚੰਗਾ।
ਚੰਗਾ।
ਕੀ ਕਰੇ ਬੰਦਾ ਇੱਥੇ? ਠੰਡਾ ਪਾਣੀ ਪੀ ਮਰੇ ਸਨੋਵਰ ਵਿਚਾਰਾ ਕੀ ਕਰੇ? ਡਾਕਟਰ ਵੀ ਕਿਹੜੇ ਡਾਕਟਰ ਆ, ਬਹੁਤ ਗਲਤ ਟਾਈਮ ਤੇ ਆਇਆ ਤੂੰ। ਜਦੋਂ ਬੰਦਾ ਤਿਆਰ ਹੋ ਜੇ, ਹੁਣ ਬੰਦਾ ਮੱਝਾਂ 'ਚ ਕਿਵੇਂ ਜਾਵੇ ਦੱਸ?
ਯਾਰ ਮੈਂ ਤੜਕੇ ਚਲਾ ਗਿਆ ਯਾਰ ਹੁਣ ਮੈਂ ਕੀ ਕਰ ਸਕਦਾ ਯਾਰ, ਮੈਂ ਤੜਕੇ ਨਿਕਲ ਗਿਆ ਨਾ ਅੱਜ।
ਮਜਬੂਰੀ ਹੁੰਦੀ ਬੰਦੇ ਦੀ। ਨਿਕਲ ਗਿਆ, ਮਾੜੀ ਗੱਲ ਆ ਤੇਰੀ।
ਮੈਨੂੰ ਪਤਾ ਨਹੀਂ ਤੂੰ ਵਿਆਹ ਤੇ ਜਾਣਾ ਅੱਜ, ਜੇ ਪਤਾ ਹੁੰਦਾ ਮੈਂ ਆ ਜਾਣਾ ਸੀ।
ਜਾ ਯਾਰ, ਉਹ ਗੱਲਾਂ ਕਰਤੀਆਂ। ਹੁਣ ਬੰਦਾ ਵੇਖੀ ਪੂਛਾਂ ਵੱਜਦੀਆਂ ਲਿਬੜੀਆਂ ਗੋਹੇ ਦੀਆਂ ਹੁਣ ਤਾੜ ਕਰਕੇ।
ਨਹੀਂ ਨਹੀਂ, ਤੂੰ ਦੂਰ ਖੜ ਗਿਆ, ਮੈਂ ਦਰਸ਼ਨ ਆ ਗਿਆ ਆਪਣਾ।
ਦਰਸ਼ਨ ਲੱਖੇ ਵਾਲੀ ਆ।
ਹਾਂ, ਦਰਸ਼ਨ ਲੱਖੇ ਵਾਲੀ ਆ ਗਿਆ।
ਚੱਲ ਫਿਰ।
ਨਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ।
ਮੱਕੀ ਸਵਾਹ ਬਹਿ ਗਈ। ਹਾਂ, ਮੈਂ ਉਹਦੇ ਕੱਪੜੇ ਵੇਖ ਲਏ ਤੇ ਪਾਏ, ਮੈਂ ਕਿਹਾ ਵੇਟਰ ਵਾਲੇ ਪਾਈ ਫਿਰਦੀ, ਇਹਨੇ ਕਿੱਥੇ ਜਾਣਾ ਹੋਣਾ।
ਵੇਟਰਾਂ ਵਾਲੇ ਕਿੱਥੇ ਆ?
ਤੈਨੂੰ ਫੈਸ਼ਨ ਸੈਂਸ ਨਹੀਂ ਹੈਗੀ।
ਉਹ ਮੈਂ ਉਹਦੇ ਹਾਂ ਸੈਂਸ ਨਹੀਂ ਕੀ ਬਾਤ ਕਰਿਆ ਕਰ ਸਾਰੀ ਜ਼ਿੰਦਗੀ।
ਤੈਨੂੰ ਫੈਸ਼ਨ ਸੈਂਸ ਨਹੀਂ ਹੈਗੀ।
ਫੈਸ਼ਨ ਸੈਂਸ ਜੋ ਕੀ ਕਹਿੰਦੇ ਹੁੰਦੇ ਆ, ਫੈਸ਼ਨ ਸੈਂਸ ਤੇ ਕੀ ਕਹਿੰਦੇ ਹੁੰਦੇ ਆ?
ਰਹਿ ਤੂੰ ਰਹਿਣ ਦੇ ਵੇ,
ਹਾਂ, ਮੈਂ ਜੀ ਕਹਿੰਦਾ ਮੈਂ ਫੜ ਕੇ ਗੁੱਤੋਂ ਨਾ ਤੇ ਫੜ ਕੇ ਘੁਮਾਈ ਜਾਵਾਂ ਤੈਨੂੰ, ਜਿਵੇਂ ਬਿੱਲੀ ਨਹੀਂ ਘੁਮਾਈ ਦੀ ਹੁੰਦੀ ਜਿਵੇਂ।
ਤੂੰ ਰਹਿਣ ਦੇ।
ਸਨੋਵਰ ਕਿਆ, ਮੈਂ ਤਾਂ ਪੂਰੇ ਸ਼ੂ ਵੀ ਮੈਚ ਕਰਕੇ ਪਾ ਕੇ ਆਇਆ ਸ਼ਰਟ ਦੇ ਨਾਲ।
ਮੇਰਾ ਜੂੜਾ ਕੀਤਾ ਹੋਇਆ।
ਮੈਚਿੰਗ ਕੀਤੀ ਰਹਿ ਗਈ ਵਿਚਾਰੇ ਦੀ।
ਕੋਈ ਨਾ, ਆ ਲੈਣੇ ਵਾਰੀ ਮੇਰੀ ਵੀ, ਮੈਂ ਵੇਖੀ ਕਰਦਾ ਨੂੰ ਖੱਜਲ।
ਮੈਂ ਨਹੀਂ ਭੇਜਦੀ ਹੁੰਦੀ, ਤੈਨੂੰ ਦੱਸਾਂ, ਮੈਂ ਨਹੀਂ ਆਏ।
ਮੈਂ ਤਾਂ ਮਾਤਾ ਕਰਕੇ ਆਇਆ, ਸੌਣ ਲੱਗਿਆ ਮੈਨੂੰ। ਮੈਂ ਮਾਤਾ ਕਰ ਜਾਣ ਕੇ ਆਉਂਦਾ ਨਹੀਂ ਕਿਸੇ ਨੂੰ, ਕਿੰਨੀ ਵਾਰ ਕਿਹਾ ਯਾਰ, ਜਾਣ ਕੇ ਫੋਨ ਨਹੀਂ ਚੱਕਦਾ।
ਇਹ ਤਾਂ ਗੱਲ ਹੈ।
ਮੈਂ ਤਾਂ ਜਾਣਾ ਹੀ ਕਿਤੇ ਕੰਮ ਜਾਣਾ ਜ਼ਰੂਰੀ, ਇੱਕ ਸੜਕ ਪੱਟੀ ਪਈ ਆ, ਇਹ ਗੱਡੀ ਹੈ ਨਹੀਂ ਕਿਸੇ ਦੀ ਘਰੇ ਵੀ, ਆਪਣੀ ਗੱਡੀ ਕੰਮ ਤੇ ਲੱਗੀ ਹੋਈ ਆ। ਪਹਿਲਾਂ ਮੋਟਰਸਾਈਕਲ ਤੇਲ ਹੈ ਨਹੀਂਗਾ,
ਚਲੋ ਭਾਬੀ ਨੂੰ ਪਾਣੀ ਪੂਣੀ ਪਿਲਾਓ, ਜੂਸ ਜਾਸ ਪਿਲਾਓ, ਠੰਡਾ ਕਰੋ।
ਕੁਰਸੀ ਲਿਆਈਏ ਤੇਰੇ ਵਾਸਤੇ?
ਮੋਟਰਸਾਈਕਲ ਤੇਲ ਵੀ ਹੈ ਨਹੀਂ। ਪਹਿਲਾਂ ਮੈਂ ਉੱਥੇ ਗਿਆ ਦੁਕਾਨ ਤੇ, ਉਹਨੇ 20 ਰੇਨਾਂ ਵਾਲਾ ਤੇਲ ਦਿੱਤਾ, 20 ਤੇਲ ਪਵਾਇਆ।
ਮੰਜੇ ਤੇ ਬਹਿ ਜਾਊਗਾ, ਕੁਰਸੀ ਲਿਆਉਣੀ ਇਹਨੂੰ ਵੱਡੇ ਨੂੰ।
ਮੈਂ ਸ਼ਹਿਰੋਂ ਪਵਾਵਾਂਗੇ, ਤੇਲ ਮਾੜਾ ਹੁੰਦਾ ਦੁਕਾਨਾਂ ਦਾ। 20 500 ਰੁਪਿਆ ਆ ਵੇਲੇ ਆ ਲੈ 500 ਆ ਲੈ, ਪਹਿਲਾਂ 500 ਤੜਾ ਕੇ ਨਾ ਉਵੇਂ ਵਿੱਚ ਨੋਟ ਹੋਣਾ ਆ, ਦੁਕਾਨਾਂ ਨੇ ਦਿੱਤੇ ਲੈ ਆਵੇ, ਬਾਕੀ ਤੇਲ ਪਵਾ ਲਿਆ।
ਦੁਕਾਨ ਵਾਲਿਓ ਸੁਣ ਲਓ, ਵੇਖ ਲਓ ਕੀ ਕਹਿੰਦਾ ਵਾ।
ਤੇ ਤੂੰ ਕੋਈ ਨਾ ਵਾਹ ਆਹ ਨਹੀਂ ਗੱਲਾਂ ਚੰਗੀਆਂ ਹੁੰਦੀਆਂ, ਸੌਣ ਲੱਗੇ।
ਨਾ ਇਹ ਤਾਂ ਵਿਚਾਰੇ ਦੁਕਾਨਾਂ ਵਾਲੇ ਤੇਲ ਪਾਉਂਦੇ ਨਾ ਇਹਨੂੰ ਖੱਜਲ ਕਰੀ ਜਾਂਦੇ।
ਚੱਲ ਠੀਕ ਆ, ਮੈਂ ਚੱਲਦੀ ਆ, ਮੈਂ ਲੇਟ ਹੋਈ ਜਾਂਦੀ ਆ ਤੇ ਫਿਰ ਮੈਂ ਤੂੰ ਘਰ ਦੇ ਕੋਲ ਬਹਿ ਗੱਲਾਂ ਬਾਤਾਂ ਕਰ। Okay bye.
ਤੇ ਕਿਹਾ ਹੁਣ ਮੈਨੂੰ ਜਾਂਦੀ ਛੱਡੀ ਜਾਈ।
ਓਡੀ ਆ
ਬੜੀ ਮਾੜੀ।
ਆ ਵਿਆਹ ਆ ਕੰਮ ਆ ਵਿਆਹ ਵਾਲੇ ਆ ਕੱਪੜੇ ਵੇਟਰ ਵਾਲੇ ਪਾਈ ਫਿਰਦੀ ਹੈ ਕਿ ਵਿਆਹ ਜਾਣਾ ਵਾ। ਆ ਵਿਆਹ ਵਾਲੇ ਕਿਆ ਬਸ ਲੱਗਦੇ ਆ ਸ਼ਨੂਬਰ ਰਾਤ ਵਿਆਹ ਜਾਣਾ 8 ਵਜੇ ਆ ਜੀ। ਹਾਂ
ਤੈਨੂੰ ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਜਾਣਾ।
ਫੜ ਕੇ ਤੇਰੇ ਗੁੱਤ ਜੀ ਬਿੱਲੀਆਂ ਨੂੰ ਘੁਮਾਈ ਹੋਵੇ।
ਬਹਿ ਜਾ ਆਰਾਮ ਨਾਲ।
ਹਾਂ ਬਹਿ ਜਾ ਆਰਾਮ ਨਾਲ। ਆ ਮਾਤਾ ਵੇਖ ਲਾ, ਹੁਣ ਮੈਂ ਤੇਰੇ ਕਰਕੇ ਆਇਆ ਸੀਗਾ, ਮੈਂ ਆਉਣਾ ਨਹੀਂ ਸੀਗਾ।
ਹਾਂ ਪੁੱਤ, ਸਹੀ ਗੱਲ, ਬਹਿ ਜਾ, ਤੈਨੂੰ ਚਾਹ ਪਾਣੀ ਪਿਆਉਂਦੇ ਆ ਪੁੱਤ ਫਿਰ। ਤੇਰੇ ਮਾਰਾ ਆਏ ਤੇ
ਹੁਣ ਚਾਹ ਪਾਣੀ ਪਿਆਉਂਦੇ ਤੂੰ ਮੈਨੂੰ ਪਹਿਲਾਂ, ਮੈਂ ਐਵੇਂ ਤਿਆਰ ਹੋਇਆ ਵਾ।
ਹਾਂਜੀ।
ਆ ਭਰ ਕੇ ਲਿਆ ਦੋ।
ਮੈਂ ਭਰ ਕੇ ਲਿਆ ਇਹਨੂੰ ਵੱਡੀ ਨੂੰ। ਠੀਕ ਹੀ ਪਿਆ ਬਲਟੀਨ ਨੇ 20 ਤੇਲ ਪਵਾ ਕੇ ਲਿਆਇਆ ਸਪੈਸ਼ਲ।
ਤੇਰੇ ਮਾਰਾ।
ਆਹੋ ਐਵੇਂ ਆਹ ਨਹੀਂ ਗੱਲਾਂ ਚੰਗੀਆਂ, ਕੋਈ ਨਾ ਵਾਰੀ ਮੇਰੀ ਵੀ ਹੋਣੀ ਕਿਸੇ ਦਿਨ।
ਮੈਂ ਨਾ ਤੈਨੂੰ ਪਤਾ ਮੈਂ ਸਵੇਰੇ ਮੰਮੀ ਨੇ ਉੱਠਣ ਸਾਰ ਮੈਨੂੰ ਚਾਹ ਪਿਲਾਤੀ, ਨਾਲ ਖਰਾਤੀ ਖਿਲਾਤੇ ਪਰੌਂਠੇ। ਪਤਾ ਨਹੀਂ ਮੈਂ ਰੋਟੀ ਗੜਬੜ ਮੇਰੀ ਰੋਟੀ ਦੀ ਹੋ ਗਈ ਬਾਹਰੋਂ ਆ ਕੇ ਜਦੋਂ ਦੀ ਹੋਈ ਨਾ, ਮੈਂ ਜ਼ਿਆਦਾ ਰੋਟੀ ਰੋਟੀ ਖਾ ਨਹੀਂ ਸਕਦੀ ਹੈਗੀ ਤੇ ਮੇਰਾ ਢਿੱਡ ਦੁਖੀ ਨਾ, ਮੈਂ ਉਲਟੀ ਕਰਕੇ ਆਈ ਹਾਂ।
ਤੇ ਤੂੰ ਮੈਨੂੰ ਪਹਿਲੇ ਦੱਸ ਤੂੰ ਵਿਆਹ ਦਾ ਕਿਉਂ ਗਿਆ, ਵਿਆਹ ਜਾਣਾ ਤੂੰ ਵਿਆਹ ਦਾ ਦੱਸ ਮੈਨੂੰ ਕਿਉਂ ਗਿਆ ਪਹਿਲਾਂ?
ਉਹ ਜਾਣਾ ਸੀਗਾ, ਰਾਤ ਧਰਮਵੀਰ 1 ਵਜੇ ਆਇਆ ਤੇ ਉਹ 3 ਵਜੇ ਉਹਨੇ ਫਿਰ ਜਾਣਾ ਸੀਗਾ ਤੇ ਰਾਤ ਲੇਟ ਸੁੱਤੇ ਆ, ਸਵੇਰੇ ਫਿਰ ਸਾਰੀ ਸਵੇਰੇ 3 ਵਜੇ ਫਿਰ ਉੱਠ ਖੜੇ ਹੋਈ, ਖੱਜਲ ਖਵਾਰ ਹੋਏ, ਉਹਦੇ ਕਰਕੇ ਸਿਹਤ ਵੀ ਖਰਾਬ ਹੋ ਗਈ, ਹਿੰਮਤ ਹੀ ਨਹੀਂ ਪਈ ਸਾਡੀ ਕਿਸੇ ਦੀ।
ਤੇ ਤੂੰ ਮੈਨੂੰ ਰਾਤ ਹੀ ਦੱਸ ਦੇ ਨਹੀਂ ਜਾਣਾਗਾ। ਤੇ ਮੈਨੂੰ ਕਿਉਂ ਤਿਆਰ ਕਰਕੇ ਲਿਆਂਦਾ? ਮੈਨੂੰ ਪਹਿਲਾਂ ਕਹਿ ਸਵੇਰੇ ਹੀ।
ਆ ਭਾਬੀ ਹੁਣ ਵਿਚਾਰੀ ਝਾੜੂ ਪੋਚਾ ਕਰਕੇ ਹਟੀ, 1:30 ਵੱਜ ਗਿਆ ਦੇਖ।
ਤੈਨੂੰ ਮੈਨੂੰ ਬੁਲਾਉਣਾ, ਤੂੰ ਮੈਨੂੰ ਵੈਸੇ ਬੁਲਾ ਲਈ, ਮੈਂ ਦੂਜੇ ਕੱਪੜੇ ਪਾ ਕੇ ਆ ਜਾਂਦਾ।
ਫਿਰ ਖੱਜਲ ਕਿਵੇਂ ਕਰਨਾ, ਇਦਾਂ ਥੋੜੀ ਹੁੰਦਾ ਹੁੰਦਾ। You know.
ਮੈਂ ਕੀ ਬੋਲਾਂ?
ਉਹ ਗੱਡੀ ਪਿੱਛੋਂ ਪਰਾਂ ਕਰੀ ਮੈਂ ਗੱਡੀ
ਆਪਾਂ ਨੇ ਕੋ ਕਰਨਾ ਕੋਈ ਨਾ, ਪਰ ਆਪਾਂ ਲੱਗੇ ਬਹਿਣ, ਆਪਾਂ ਨਾ ਕੋਟੀ ਸੀਨ ਲੱਗੇ ਨਾਲ ਮਾਤਾ ਦੇ ਉਹਨਾਂ ਲਿਆ ਮਾਤਾ ਤੂੰ ਆਪਾਂ ਕੋਟੀ ਸੀਨੇ ਆ।
ਕੋਟੀ ਸੀਨੇ ਨਹੀਂ, ਕੋਟੀ ਬੋਣ ਦੇ।
ਬੁੰਦੇ ਹੁੰਦੇ ਆ, ਉਹੀ ਗੱਲ ਬੁੰਦੇ ਉਹੀ ਹੋ ਗਿਆ ਨਾ।
ਤੂੰ ਦੱਸ ਕੀ ਖਾਏਗਾ?
ਧੱਕੇ ਖਵਾ ਦਿੱਤੇ, ਹੋਰ ਮੈਂ ਕੀ ਖਾਵਾਂ ਹੁਣ?
ਨਹੀਂ ਆ ਵੇਲਾ ਕਿੰਨੂ ਤੇਰੇ ਵਾਸਤੇ ਲਿਆ ਕੇ ਰੱਖੇ, ਜੂਸ ਬਣਾ ਕੇ ਪਿਆਉਂਦੇ ਆ।
ਹੁਣ ਆ ਲੈ ਨਿਕਲ ਚੱਲੀ ਜਾ ਵੇਖੀ।
ਗਲਤ ਗੱਲ ਆ।
ਹਾਂ ਲੈ,
ਹੁਣ ਕਿਆ ਬਹਿ ਤਾਂ ਸਹੀ, ਹੁਣ ਦੱਸ ਹੁਣ।
ਇਹ ਚੱਲੀ ਆ ਬਾਘੇ ਪੁਰਾਣੇ। ਮੈਂ ਕਿਹਾ ਸੀ ਸਾਨੂੰ ਬਾਘੇ ਪੁਰਾਣੇ ਨਾਲ ਲੈ ਚੱਲੋ।
ਸਾਨੂੰ ਬਾਘੇ ਪੁਰਾਣੇ ਲੈ ਚੱਲ ਨਾਲ।
ਹਾਂ, ਗੇੜਾ ਤਾਂ ਕਢਾ ਲਿਆ।
ਆਹੋ
ਤੇ ਮੈਂ ਕਿਹਾ ਅਸੀਂ ਇਹਨੂੰ ਕਹਿ।
ਜਸੀਏ ਬਾਘੇ ਪੁਰਾਣੇ ਤਾਂ ਲੈ ਜਾ ਨਾਲ।
ਨਾ,
ਐਂ ਕਿਉਂ ਕਰਦੀ ਆ?
ਪਹਿਲੇ ਮੋਗੇ ਫੇਰ ਛੱਡਣ ਆਉਂਗੀ।
ਮੈਂ ਮੋਗੇ ਆਜੂ ਆਪੇ, ਮੋਗੇ ਗੱਡੀ ਹੈਗੀ ਆ।
ਹਾਂ ਮੋਗੇ ਗੱਡੀ ਹੈਗੀ ਆ ਤੇ
ਹੈ ਮੋਗੇ ਹੈਗੀ ਗੱਡੀ, ਸੌਣ ਲੱਗੇ ਸੱਚੀ। ਇਹ ਲੱਗ ਗਿਆ ਸ਼ੀਸ਼ਾ, ਇਹ ਹੁਣ ਚੱਲ। ਇਹ ਆਹ ਵੇਲਾ ਗੱਡੀ ਖਰਾਬ ਨਿਕਲਿਆ ਤੇਰੇ ਹੁਣ ਮੋਗੇ। ਮੈਂ ਨਾ ਗੱਡੀ ਇਹਦੇ ਇੱਥੇ ਹੁਣੇ ਲੱਗ ਜੇ ਤੇ ਇਹਦੇ ਇੱਥੇ ਰਹਿ ਪਏ ਵੀ।
ਤੇਰੇ ਮਗਰ ਆਉਂਦੇ ਆ ਅਸੀਂ ਗੱਡੀ
ਕਿਵੇਂ ਗੱਡੀ ਚਾਬੀ ਹੈਗੀ ਆਪਣੇ ਕੋਲ?
ਔਰ ਹੀ ਹਾਂ ਹੈਗੀ ਚਾਬੀ।
ਹੈਗੀ ਆ ਤੇਰੇ ਮਗਰ ਭੱਜਦੇ ਆ।
ਆ ਗਏ ਇਹ ਮਗਰੇ, ਚਾਬੀ ਹੈਗੀ ਉਹ ਗੱਡੀ ਦੀ। ਆ ਗਏ ਮਗਰੇ, ਟੈਨਸ਼ਨ ਨਾ ਲੈ ਕੋਈ ਨਾ।
ਮੇਰੀ ਗੱਲ ਸੁਣੋ, ਮੈਂ ਨਾ ਕਿੰਨੀ ਰੱਬ ਦੀ ਵਾਟ ਉਹ ਜਾਣਾ ਜੜਾਂ 'ਚ ਹੈ।
ਅਸੀਂ ਤਾਂ ਆ ਗਏ ਕੋਈ ਨਾ।
ਟੋਲਾ ਕਾਹਤੋਂ ਲੈ ਕੇ ਜਾਣਾ ਮੈਂ?
ਗੱਡੀ ਖਰਾਬ ਨਿਕਲੀ, ਵੇਲ ਲਾ ਲੈ। ਨਾ ਆਪੇ ਬੂਹਾ ਖੋਲੂਗੀ ਜਾ ਕੇ, ਬੂਹਾ ਨਹੀਂ ਖੋਲਣਾ ਆਪਾਂ ਵੀ।
ਜਿਹਨੇ ਮਿਲਣਾ ਮਿਲ ਲਓ।
ਕਿਸੇ ਨੇ ਨਹੀਂ ਮਿਲਣਾ ਮਤਲਬ, ਤੂੰ ਬਹਿ ਬਹਿ ਨਿਕਲ ਜਾ ਯਾਰ, ਐਂਗਲ ਦੂਜਾ ਕਰਨਾ ਪੈਣਾ ਤੇਰੇ।
ਮੇਰੀ ਗੱਲ ਤਾਂ ਸੁਣ, ਬੰਦ ਕਰੀ।
ਤੁਹਾਨੂੰ ਲੈ ਕੇ ਨੀ ਜਾਂਦੀ ਅਸੀਂ, ਮਿਲਣਾ ਕੀ ਆ ਤੈਨੂੰ?
ਕਿਆ ਤੂੰ ਤਾਂ ਆਪ ਮਿਲਣਾ ਭੁੱਲ ਗਈ, ਗੱਡੀ 'ਚ ਬਹਿ ਗਈ ਪਹਿਲਾਂ।
ਕਿੱਦੇ ਆਏਂਗੀ ਹੁਣ?
ਮੈਂ ਗੱਡੀ ਸਿੱਧੀ ਕਰਦੀ ਸੀਗੀ।
ਕਿੱਦੇ ਆਏਂਗੀ ਹੁਣ?
ਤੂੰ ਭੁੱਲ ਗਈ। ਚੱਲ ਠੀਕ, ਓਕੇ।
ਵਧੀਆ ਫੋਨ ਲੈ ਦੇ ਇਹਨੂੰ, ਠੀਕ ਆ? ਇਹ ਨਾ ਵੀ ਉੱਥੇ ਤੇ 14 15 ਲੈ ਆ ਕੇ ਫੜਾ ਦੇ।
ਤੇਰੇ ਨਾਲ ਮੱਝ ਤਿੰਨ ਸਾਡੀ ਮੱਝ ਦੇ ਪੂਛ ਦੇ ਵਾਲ ਸੋਹਣੇ ਆ।
13 ਦੇ ਦੇਣਾ। 13 13, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੇ ਆਹ ਵਾਲਾਂ ਨਾਲ ਸਾਡੀ ਮੱਝ ਦੇ ਪੂਛ ਦੇ ਵਾਲ ਸੋਹਣੇ ਆ। ਕਰਾਈ ਫਿਰਦੀ ਅੱਗੇ ਬੀਬੀ ਕਹਿੰਦੀ ਇਹ ਜੱਸੀ ਦੀ ਨਾ ਪਾਣੀ ਲੱਗ ਗਿਆ ਜੱਸੀ ਨੂੰ ਯੂਕੇ ਵਾਲਾ, ਜਿਹੜੀ ਲਾਈਨ ਨਹੀਂ ਆਉਂਦੀ ਪਈ।
ਤੇਰੀ ਜ਼ਬਾਨ।
ਸੌਂ ਲੱਗਿਆ ਵੀ ਵਲੌਗ ਵਿੱਚ ਉਵੇਂ ਵਿਖਾਉਂ ਤੈਨੂੰ ਬੀਬੀ ਨੇ ਕੀ ਕਿਹਾ ਵਾ। ਬੀਬੀ ਕਹਿੰਦੀ ਹੁਣ ਵਲੌਗ ਬਣਾਉਣਾ ਵਾ, ਹੋਰ ਮੈਂ ਕੀ ਕਰਨ ਲੱਗ ਗਿਆ ਫਿਰ।
ਅੱਛਾ, ਤੂੰ ਵਲੌਗ ਬਣਾ ਰਿਹਾ ਵਾ?
ਆ ਕਰਦੀ ਕੀ ਜਾਂ ਬਹਿ ਨਿਕਲ ਜਾਣਾ ਇੱਥੇ, ਦਿਖੀ ਨਾ, ਮੂੰਹ ਨਾ ਵਿਖਾਈ ਆਪਦਾ।
ਆਹ ਕਿੰਨੂ ਲੈ ਜਾ,
ਇਹ ਨਾ।
ਕਿੰਨੂ ਲੈ ਜਾ।
ਲੈ ਤੇ ਹੋਰ।
ਅਗਲੇ ਕੀਨੂ ਖਾਂਦੀ ਆ।
ਇੱਕ ਦੋ ਹੋਰ ਦੇ ਦੋ ਜਾਂ ਤੇ
ਬਹਿ ਬਹਿ ਨਿਕਲ ਜਾ, ਮੈਨੂੰ ਖੇਚ ਚੜੀਆਂ ਮੇਰੇ ਸਾਹਮਣੇ ਸ਼ਕਲ ਨਾ ਕਰ ਆਪਦੀ, ਹੁਣ ਪਾਸੇ ਹੋ ਜਾ।
ਭਾਬੀ ਲਿਆ ਦੋ।
ਆਉਣ ਲੱਗੇ ਸੰਤਰੇ ਜਾ ਕੇ ਭੱਜ ਚੱਲੀ ਆ, ਵਿਆਹ ਜਾਣਾ ਵਿਆਹ ਜਾਣਾ ਵਾ। ਕੱਪੜੇ ਵੇਟਰਾਂ ਵਾਲੇ ਪਾ ਕੇ ਕਹਿੰਦੀ ਵਿਆਹ ਜਾਣਾ। ਵੇਲਾ ਮਾਤਾ ਖੱਜਲ ਇੰਨਾ ਆ ਖੱਜਲ ਸਵਾਹ ਚੁੱਕ ਕੇ ਲੈ ਕੇ ਆਈ ਆ।
ਮੰਮੀ ਵੇਖ ਲੈ ਖੱਜ, ਮੈਂ ਯੂਕੇ ਤੋਂ ਕੱਪੜੇ ਲੈ ਕੇ ਆਈ ਹਾਂ ਮੈਂ।
ਜਦੋਂ ਇਹਨੇ ਗੱਡੀ 'ਚ ਬਾਹਰ ਉਤਰੀ ਨਾ, ਇਹ ਕਹਿੰਦੀ ਵਿਆਹ ਜਾਣਾ, ਮੈਂ ਚੱਲ ਸੂਟ ਪਾਇਆ ਹੋਊਗਾ। ਜੋ ਵੇਖਿਆ ਇਹਨੇ ਨਾ ਜੇ ਉੱਥੇ ਆ ਸੰਤਰੇ ਸਟਾਲ ਲਾਉਣੀ ਹੁੰਦੀ ਆ। ਲੱਗਦੀ ਵਾਕਿਆ ਇਹਦੇ ਵੇ ਸੰਟ ਉਹਨੇ ਕੁੜੀਆਂ ਦੀ ਮੌਕਟੇਲ ਬਣਾਉਂਦੀਆਂ ਨੇ, ਕੁੜੀਆਂ ਜਿਹੜੀਆਂ ਮੌਕਟੇਲ ਕਾਕਟੇਲ ਜੀਆਂ, ਉਹੀ ਲੱਗਦੀ ਵੀ ਜਮਾਂ ਹੀ। ਹੁਣ ਗੱਲ ਸੁਣੋ, ਗੱਲ ਇੱਕ ਗੱਲ ਸੁਣ ਜਾ, ਇੱਕ ਗੱਲ ਸੁਣ ਜਾ, ਇੱਕ ਜੱਸੀਏ ਇੱਕ ਗੱਲ ਸੁਣ ਜਾ, ਸਿਰਫ ਇੱਕ ਲਾਸਟ ਗੱਲ ਵਲੌਗ ਵਾਲ ਨੂੰ ਦੱਸਦਾ। ਨਹੀਂ ਤੂੰ ਸਟਾਲਾਂ ਵਾਲੀ ਉੱਥੇ ਸੰਤਰੇ ਚੱਕੀ ਜਾਂਦੇ ਵਿਆਹ ਤੇ ਜਾ ਕੇ, ਪਹਿਲਾਂ ਦੱਸੀ ਮੈਨੂੰ, ਜਮਾਂ ਸਟਾਲਾਂ ਵਾਲੀ ਲੱਗਦੀ ਪਈ ਆ।
ਪਾਉ ਨਾ ਬਾਹਰ।
ਆ ਲੈ ਪਾਣੀ ਆ, ਫੋਟੋ ਖਿਚਾ ਲਈ ਇੱਕ, ਆ ਜਾ ਉਰੇ ਆ ਮਾਣੀ, ਫੋਟੋ ਖਿੱਚੀ।
ਮਾਣੀ ਕੀ ਹੁੰਦਾ?
ਕੀ ਨਾ ਮੰਨੀ?
ਨਾਗਮਣੀ।
ਨਾ ਕੀ ਤੇਰਾ? ਲੈ ਆ ਕਰੀ ਕੀ ਜਾਂਦੀ ਵੇਖੀ, ਸਲੇਟਾਂ ਜੀ ਕਰਦੀ।
Thank you so much.
Thank you so much. ਨਾ ਕੀ ਤਾਂ ਮੈਨੂੰ ਨਾ ਭੁੱਲ ਗਿਆ, ਮਣੀ ਤੇ ਬਾਣੀ।
ਮਨੀ ਮਨਿੰਦਰ।
Maninder ਆਏ ਨੀ ਮੇਰੀ ਗੁੱਗੋ ਜੀ।
ਤੂੰ ਮੇਰਾ ਨਾਮ ਹੀ ਭੁੱਲ ਗਿਆ ਤੇ ਮੈਂ ਤੇਰੀ ਸੇਵਾ ਕਿਉਂ ਕਰੀ ਜਾਂਦੀ ਹੈ ਪਹਿਲੇ?
ਮੈਨੂੰ ਜਾਣ ਦੋ।
ਅਸੀਂ ਤੈਨੂੰ ਸੱਦਣਾ ਚਾਹੁੰਦੇ ਸੀ, ਊਂ ਤਾਂ ਆਉਣਾ ਨਹੀਂ ਸੀ।
ਲੈ ਵੇਖੀ,
ਅਸੀਂ ਤੈਨੂੰ ਬੁਲਾਉਣਾ ਸੀ ਵੀ ਤੂੰ ਮਿਲਣ ਨਹੀਂ ਆਉਂਦਾਗਾ ਬਹਾਨੇ।
ਹਾਂ,
ਉਦੋਂ ਹੀ ਮੈਂ ਮਿਲ ਕੇ ਗਿਆ ਵਾਂ, ਵੇਖੀ ਰਾਤ ਨੂੰ।
ਕਦੋਂ ਦੇ ਰਾਤ ਨੂੰ ਉਹਦੇ ਬਾਹਲੇ ਦਿਨ ਹੋ ਗਏ ਸੀ।
ਤੇ ਬਾਹਲੇ ਦਿਨ ਹੋ ਗਏ, ਤੂੰ ਮੈਨੂੰ ਵੈਸੇ ਦੱਸ ਦੇ, ਉਂਝ ਆ ਜਾ, ਮੈਂ ਉਂਝ ਆ ਜਾਣਾ ਸੀਗਾ।
ਤੂੰ ਆਉਂਦਾ ਨਹੀਂ ਨਾ ਉਂਝ।
ਚਲੋ ਦਾਣਾ ਪਾਣੀ ਕਹਿੰਦੇ ਲਿਖਿਆ ਹੁਣ ਦਾਣੇ ਦਾਣੇ ਮੋਹਰ ਹੁੰਦੀ ਆ। ਇਹ ਮੋਹਰ ਸੀ ਮੇਰੀ, ਕਿਹੜੇ ਰਸਗੁੱਲੇ ਤੇ ਮੇਰੀ ਗੁਲਾਬ ਜਾਮਨ ਤੇ ਕਾਲੇ ਤੇ ਇੱਥੇ ਮੋਹਰ ਮੇਰੀ ਸੀਗੀ।
ਰੋਸਟਡ ਤੇ।
ਹਾਂ, ਰੋਸਟਡ ਵਾਲੇ ਤੇ ਮੋਹਰ ਸੀ ਮੇਰੀ, ਇੱਥੇ ਮੈਂ ਖਾ ਲਿਆ।
ਇੱਕ ਚਮ ਚਮ ਤੇ ਹੈ।
ਹਾਂ, ਤੇ ਇੱਕ ਆਪਣੇ ਭੁਜੀਏ ਤੇ ਮੋਹਰ ਲਾ ਦੇਣਾ, ਚਲੋ ਐਵੇਂ ਵਿਚਾਰਾ ਪਿਆ ਹੋਇਆ ਵਾ।
ਤੂੰ ਮੋਹਰ ਕੋਲ ਹੀ ਰੱਖਿਆ ਕਰਨ।
ਹੋਰ
ਤੂੰ ਹਫਤੇ ਬਾਅਦ ਗੇੜਾ ਲਾ ਲਿਆ ਕਰ।
ਵੇਲਾ ਭੱਜ ਗਈ, ਵੇਲਾ ਨੂੰ ਭਾਗੇ ਇੱਥੇ।
ਚੱਲ ਕੋਈ ਗੱਲ ਨਹੀਂ।
ਇੰਨਾ ਖੱਜਲ ਕੀਤਾ ਜਿਹੜਾ ਮੈਨੂੰ ਇੰਨਾ ਇਹਨਾਂ ਨੇ ਆਹ ਵੀ ਮਾੜੀ ਕੀਤੀ।
ਸੁਣੋ, ਤੂੰ ਵੀ ਕਿਸ ਦਿਨ ਐਵੇਂ ਕਰੀ।
ਵੇਖ, ਮੈਂ ਵੱਡਾ ਕਰੂੰ, ਮੈਂ ਤਾਂ ਬਹੁਤ ਵੱਡਾ।
ਸਹੀ ਗੱਲ।
ਤੇ ਨਾਲ ਰਲ ਜਾਣਾ ਮੇਰੇ, ਠੀਕ ਆ ਤੁਸੀਂ?
ਪੱਕਾ ਪੱਕਾ।
ਮਾਤਾ ਠੀਕ ਆ?
ਪੱਕਾ।
ਲਓ ਵੀ ਵਲੌਗ ਤੁਹਾਡੇ ਨੂੰ ਅਸੀਂ ਵਿਖਾ ਦੇਣਾ ਅਗਲਾ, ਇਹਦਾ ਇੰਨੀ ਖੱਚ ਮਾਰਨੀ ਨਾ, ਇੰਨਾ ਖੱਜਲ ਕਰਨਾ ਇਹਨੂੰ, ਯਾਦ ਰੱਖੋ, ਰਵਾ ਦੇਣੀ ਆ। ਠੀਕ ਆ ਮਾਤਾ? ਤੁਸੀਂ ਵੀ ਨਾਲ ਤੇ ਮਾਤਾ ਵੀ ਠੀਕ ਆ।
ਖੜਾਂਗੇ, ਖੜਨਾ ਕਿਉਂ ਨੀ?
ਚਲੋ ਫਿਰ ਫਾਈਨਲ ਰਿਹਾ, ਡਨ ਆ।
Done done done.
ਚੱਕੋ ਵੀ, ਖਾਓ ਗੁਲਾਬ ਜਾਮੁਨ ਤੇ ਲਓ ਨਜ਼ਾਰੇ। ਓਕੇ ਰਿਪੋਰਟ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।